ਪਕੋਪੁਰ ਵਿਖੇ ਅੱਜ ਦੁਪਹਿਰ ਦੀ ਘਟਨਾ ਦੱਸੀ ਜਾ ਰਹੀ ਹੈ ਜਿਸ ਦੌਰਾਨ ਕੁਝ ਇੱਕ ਬਦਮਾਸ਼ ਵੱਲੋਂ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੱਤਾ ਗਿਆ ਸੀ ਔਰ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕਰਨ ਦੌਰਾਨ ਉਸ ਬਦਮਾਸ਼ ਦੀ ਲੱਤ ਵਿੱਚ ਗੋਲੀ ਲੱਗਨ ਨਾਲ ਉਹ ਜ਼ਖਮੀ ਹੋ ਗਿਆ ਜਿਸ ਨੂੰ ਸਿਵਲ ਹਸਪਤਾਲ ਤਰਨਤਨ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੈ ਜਾਣਕਾਰੀ ਦੇ ਅਨੁਸਾਰ ਸੁਖਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਨਿਵਾਸੀ ਪਿੰਡ ਪੱਖੋਪੁਰ ਜੋ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਇਸ ਦੌਰਾਨ ਤਿੰਨ ਮੁਲਜ਼ਮ ਜਿਹੜੇ ਆ ਇੱਕ ਮੋਟਰਸਾਈਕਲ ਉੱਪਰ ਸਵਾਰ ਸਨ ਜਿਨ੍ਹਾਂ ਕੋਲ ਜੀਸੀ ਪਿਸਤੌਲ ਸੀ ਉਹਨਾਂ ਨੇ ਇਸ ਸੁਖਿੰਦਰ ਸਿੰਘ ਨੂੰ ਰਸਤੇ ਵਿੱਚ ਰੋਕਦੇ ਲੁੱਟ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੌਰਾਨ ਪਿੰਡ ਪੱਖੋਪੁਰ ਦੇ ਲੋਕਾਂ ਵੱਲੋਂ ਇਹਨਾਂ ਤਿੰਨਾਂ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਗ੍ਰਿਫਤਾਰ ਕਰਦੇ ਹੋਏ ਪੁਲਿਸ ਪਾਰਟੀ ਦੇ ਹਵਾਲੇ ਕਰ ਦਿੱਤਾ ਗਿਆ ਥਾਣਾ ਚੋਲਾ ਸਾਹਿਬ ਦੀ ਜਿਹੜੀ ਪੁਲਿਸ ਆ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਇਹਨਾਂ ਨੂੰ ਆਪਣੇ ਨਾਲ ਲੈ ਗਈ ਔਰ ਇਸ ਦੌਰਾਨ ਜਿਹੜੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਗੁਰਜਿੰਦਰ ਸਿੰਘ ਉਰਫ ਬਿੱਲਾ ਪੁੱਤਰ ਕੁਲਵੰਤ ਸਿੰਘ ਵਾਸੀ ਖਾਰਾ, ਈਮਾਨਦੀਪ ਸਿੰਘ ਪੁੱਤਰ ਨਿਸ਼ਾਨ ਸਿੰਘ ਵਾਸੀ ਖਾਰਾ ਅਤੇ ਜਸ਼ਨਦੀਪ ਸਿੰਘ ਪੁੱਤਰ ਹਰਪਾਲ ਸਿੰਘ ਨਿਵਾਸੀ ਪਿੰਡ ਘੜਕਾ ਵਾਸੋਂ ਇੱਕ ਪਿਸਤੌਲ ਬਰਾਮਦ ਕਰਦੇ ਹੋਏ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਵੱਲੋਂ ਥਾਣਾ ਚੋਲਾ ਸਾਹਿਬ ਦੀ ਪੁਲਿਸ ਵੱਲੋਂ ਜਿਹੜੀ ਜਾਂਚ ਆਰੰਭ ਕੀਤੀ ਗਈ ਉਸ ਦੌਰਾਨ ਗੁਰਜਿੰਦਰ ਸਿੰਘ ਉਰਫ ਬਿੱਲਾ ਨੇ ਦੱਸਿਆ ਕਿ ਉਸ ਵੇਲੇ ਪਹਿਲਾਂ ਵੀ ਮੰਡ ਇਲਾਕੇ ਵਿੱਚ ਕੁਝ ਨਸ਼ੇ ਨੂੰ ਲੈ ਕੇ ਟਾਈਮ ਪਾਇਆ ਗਿਆ ਸੀ ਤਕਰਾਰ ਹੋਇਆ ਸੀ ਜਿਸ ਦੌਰਾਨ ਪੁਲਿਸ ਜਿਹੜੀ ਹੈ ਗੁਰਜਿੰਦਰ ਸਿੰਘ ਬਿੱਲਾ ਨੂੰ ਨਾਲ ਲੈ ਕੇ ਉਸ ਮੌਕੇ ਵੇਖਣ ਗਈ ਸੀ ਸ਼ਾਮ ਦੇਰ ਸ਼ਾਮ ਅੱਜ ਔਰ ਇਸ ਦੌਰਾਨ ਜਦੋਂ ਉਹ ਮੌਕੇ ਤੇ ਪੁੱਜਦੀ ਹੈ ਤਾਂ ਗੁਰਜਿੰਦਰ ਸਿੰਘ ਉਰ ਬਿੱਲਾ ਉਲਟੀ ਦਾ ਬਹਾਨਾ ਲਗਾ ਕੇ ਗੱਡੀ ਚੋਂ ਠੇਠਾ ਉਤਰਦਾ ਹੈ ਔਰ ਆਪਣੀ ਡੱਬ ਵਿੱਚੋਂ ਇੱਕ ਦੇਸੀ ਪਿਸਤੌਲ ਨਾਲ ਹੀ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੰਦਾ ਹੈ ਇਸ ਮੌਕੇ ਦੇ ਨਜ਼ਦਕ ਨੂੰ ਵੇਖਦੇ ਹੋਏ ਥਾਣਾ ਚੋਲਾ ਸਾਹਿਬ ਦੇ ਐਸਐਚਓ ਰਾਜਕੁਮਾਰ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਫਾਇਰ ਕੀਤਾ ਜਾਂਦਾ ਜਿਸ ਨਾਲ ਗੁਰਜਿੰਦਰ ਸਿੰਘ ਔਰ ਬਿੱਲਾ ਜਿਹੜਾ ਉਹ जख्मी ਹੋ ਜਾਂਦਾ ਹੈ ਔਰ ਇਸ ਦੌਰਾਨ ਜਿਹੜਾ ਸੁਖਜਿੰਦਰ ਸਿੰਘ ਹੈ ਜਿਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ ਉਸ ਨੂੰ ਵੀ ਇਹਨਾਂ ਤਿੰਨਾਂ ਮੁਲਜ਼ਮਾਂ ਵੱਲੋਂ ਮੌਕੇ ਤੇ ਗੋਲੀ ਮਾਰੀ ਗਈ ਸੀ ਔਰ ਉਸ ਨੂੰ ਵੀ ਸਿਵਲ ਹਸਪਤਲ ਤਰਨਾਨ ਵਿਖੇ ਇਲਾਜ ਲਈ ਭੇਤੀ ਕਰਵਾਇਆ ਗਿਆ ਹੈ ਪੁਲਿਸ ਵੱਲੋਂ ਤਿੰਨਾਂ ਮੁਲਜ਼ਮਾਂ ਖਿਲਾਫ ਪਰਚਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਹਾਲਾਂਕਿ ਪੁਲਿਸ ਵੱਲੋਂ ਇਸ ਸਬੰਧੀ ਕੋਈ ਵੀ ਬਾਈਟ ਹਲੇ ਤੱਕ ਨਹੀਂ ਦਿੱਤੀ ਗਈ ਔਰ ਪੁਲਿਸ ਵੱਲੋਂ ਇਸ ਸਬੰਧੀ ਪ੍ਰੈਸ ਕਟ ਜਾਰੀ ਕਰ ਦਿੱਤਾ ਗਿਆ ਹੈ ਇਹ ਰਾਜ ਮੈਨੂੰ ਪਏ ਕੌਣ ਪਏ ਇਹ ਇਹ ਮੁੰਡੇ ਜਿਹੜੇ ਉਲਟੇਰੇ ਕਿੱਥੇ ਕਿਹੜੀ ਜਗ੍ਹਾ ਅਡੇ ਸੜਕ ਤੇ ਕੋ ਖਬਰ ਨੂੰ ਰਾਣੀ ਵੱਲ ਨੂੰ ਫਿਰਕ ਜਾਂਦੀ ਹੈ। ਇਹ ਮੈਂ ਦਿੰਦਾ ਨਹੀਂ ਹਾਂ ਤੇ ਉਹਨਾਂ ਨੇ ਕੋਲੀ ਮਾਰਤੀ ਤੇ ਬਾਟ ਤੇ। ਹਾਂਜੀ। ਹੋਰ ਤੇ ਜੀ ਹਾਂਜੀ। ਕਹਤੇ ਰਹੀ। ਮੋਟਰ ਖੜੋ। ਕਿੰਨੇ ਵਜੇ ਘਟਨਾ? ਹਾਂਜੀ। ਕਿੰਨੇ ਵਜੇ ਘਟਨਾ? ਕਿੱਪਾ ਕਿੰਨੇ ਵਜੇ? ਇਹ ਇੱਕ ਇੱਕ 2 ਵਜੇ ਦੀ। ਦੁਪਹਿਰੇ? ਹਾਂਜੀ। 2 ਕਿਲੋ ਕਰਦੇ ਜੀ। ਖੇਤੀਬਾੜੀ ਦੀ। ਕੋਈ ਆਪਸ ਵਿੱਚ ਵੀ ਕੋਈ ਲੜਾਈ ਚ ਬੈਂਡ ਤੋਂ ਪਾਇਆ ਜਾਂ ਛੇ ਨਾ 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 ਕੋਈ ਗੱਲ ਨਹੀਂ ਹੈ ਮੈਨੂੰ। ਨਹੀਂ। ਤੁਹਾਡੇ ਗੋਲੀ ਮਚੀ ਹਾਂਜੀ ਹੋਰ ਕਿਤੇ ਸੱਟ ਸੁੱ ਲਈ ਕੋਈ ਹੋਰ ਨਹੀਂ ਹੋਰ ਨਹੀਂ ਕੋਈ ਸੱਟ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਜੀ ਹੱਥੋਂ ਭਾਈ ਹੁੰਦੇ ਰਿਹਾ ਫਿਰ ਭੱਜ ਗਏ ਫਿਰ ਛੱਡ ਕੇ ਮੈਨੂੰ ਫਿਰ ਪਿੰਡ ਦੇ ਲੋਕਾਂ ਨੇ ਫੜ ਲਿਆ ਇਹਨਾਂ ਨੂੰ ਤੇ ਪੁਲਿਸ ਦੇ ਦਿੱਤਾ ਇਹਨਾਂ ਨੂੰ ਗੋਲੀ ਕਿਦਾਂ ਦਿੱਤੀ ਕੋਈ ਨਹੀਂ ਪਤਾ ਜੀ ਤੁਹਾਡਾ 924 ਸਰ ਤੋਂ ਨਾਮ ਡਾਕਟਰ ਪੰਨੂ ਸਰੀਰ ਸਿਵਲ ਹਸਪਤਲ ਤੋਂ ਜੋ ਕੋਈ ਪੇਸ਼ੈਂਟ ਆਇਆ ਹੈ ਜਿਹਨੂੰ ਕੋਈ ਕੁਸਟਡੀ ਜੀ ਕੀ ਨਾਮ ਉਹ ਲਗਾ ਦੇ ਆ ਦੇਖੋ ਜਿਹੜਾ ਪੁਲਿਸ ਕਸਟਡੀ ਚ ਪੇਸ਼ੈਂਟ ਆ ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ ਗੁਰਵਿੰਦਰ ਸਿੰਘ ਉਹਦਾ ਨਾਮ ਆ ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਹੈ ਉਹਦੇ ਦੀ ਫਾਇਰਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ ਉਹਦੇ ਜ਼ਖਮ ਹੈਗੇ ਆ ਦੋ ਤਤ ਦੇ ਉੱਪਰ ਤੇ ਪੁਲਿਸ ਜੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਆ ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ ਕਿਥੇ ਰੱਖਿਆ ਗਿਆ ਸਿਵਲ ਹਸਪਤਲ ਸਰ ਨੂੰ ਹਾਂਜੀ ਸਿਵਲ ਹਸਪਤਲ ਕਿਥੇ ਰੱਖਿਆ ਗਿਆ ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰिजनਰ ਵਾਰਡ ਹੈਗੀ ਆ ਸਾਡਾ ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਆ ਅਸੀਂ ਉੱਥੇ ਰੱਖਿਆ ਜੀ ਉਹਨੂੰ ਇਹ ਸਰ ਦੂਸਰਾ ਜਿਹੜਾ ਇੱਕ ਹੋਰ ਆਇਆ ਦੂਸਰਾ ਵੀ ਇੱਕ ਹੋਰ ਆ ਜੀ ਉਹਦੇ ਵੀ ਜਿਹੜੀ ਹਿਸਟਰੀ ਇਹੋ ਹੀ ਆ ਫਾਇਰ ਆਰਮ ਇੰਜਰੀ ਦੀ ਹਿਸਟਰੀ ਆ ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਆਊਟ ਸਾਈਡ ਤੋਂ ਹੀ ਆਇਆ ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ ਕੋਈ ਉਹ ਵੀ ਪੁਲਿਸ ਕਸਟਡੀ ਵਿੱਚ ਹੈ ਉਹ ਵੀ ਆਪਣਾ ਜੀ ਪੱਖੋਪੁਰ ਤੋਂ ਆਇਆ ਜੀ ਚੋਲੇ ਕੋਲੋਂ ਇਹ ਦੋਨੇ ਪੁਲਿਸ ਕਸਟਡੀ ਚ ਨਹੀਂ ਜੀ ਸਾਡੇ ਕੋਲ ਜਿਹੜਾ ਉੱਪਰ ਪੁਲਿਸ ਵਾਲਾ ਵੱਖਰਾ ਪੇਸ਼ੈਂਟ ਆ ਉਹ ਪੁਲਿਸ ਕਸਟਡੀ ਜੋ ਵੱਖਰਾ ਹੈ ਇਹ ਦੂਸਰਾ ਪੇਸ਼ੈਂਟ ਜਿਹੜਾ ਉਹ ਵੱਖਰਾ ਆ ਦੋਨੋਂ ਪੇਸ਼ੈਂਟ ਆ ਅਲੱਗ ਨੇ ਉਹ ਨੋਰਮਲ ਪੇਸ਼ੈਂਟ ਲੱਗਦਾ ਹੈ ਪੈਰ ਲੱਗਾ ਹੈ ਮਾਲਾ ਹਾਂਜੀ ਹਿਸਟਰੀ ਤੇ ਇਹੋ ਦੇ ਰਿਹਾ ਵੀ ਸਾਡੇ ਗੋਲੀ ਵੱਜੀ ਹੈ ਜੀ ਉਹਨਾਂ ਨੇ ਹਾਂਜੀ ਦੋ ਦੋਨਾਂ ਨੇ ਇਹ ਜਿਗਾ ਸਬ ਇੰਸਪੈਕਟਰ ਵਿਪਨ ਕੁਮਾਰ ਰਹਿਗੇ ਆਪਣੇ ਚੋਲਾ ਸਾਹਬ ਥਾਣੇ ਦੇ ਲੱਗੇਗੇ ਕਿ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ ਤੇ ਪਬਲਿਕ ਦੇ ਬੰਦਿਆਂ ਨੇ ਇਹਨਾਂ ਦੋ ਬੰਦੇ ਸੀਗੇ ਉਹ ਇਹਨਾਂ ਨੂੰ ਫੜਾਇਆ ਤੇ ਨਾਲ ਇੱਕ ਵੈਪਰ ਫੜਾਇਆ ਗਿਆ ਵੀ ਇਹਨਾਂ ਬੰਦਿਆਂ ਨੇ ਜਿਹੜੇ ਆਗੇ ਕਿਸੇ ਨੂੰ ਸ਼ੂਟ ਕੀਤਾ ਹੈਗਾ ਤੇ ਉਹਨੂੰ ਪਤਨੀ ਹਸਪੀਟਲ ਲੈ ਗਿਆ ਗਿਆ ਤੇ ਉਹਨਾਂ ਦੇ ਬੰਦਿਆਂ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਐਡੀਐਸ ਮੰੰਨਾ ਤੇ ਗੁਰਜਿੰਦਰ ਸਿੰਘ ਜੇਲੀਅਸ ਬਿੱਲਾ ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ ਤੇ ਜੇ ਜੇ ਬੰਦੇ 60 ਵਜੇ ਸੀ ਜਿਹਦੇ ਗੋਲੀ ਵੱਜੀ ਗਈ ਸੁਖਵਿੰਦਰ ਸਿੰਘ ਇਹ ਰਿਸਪ ਬਿੱਲ ਹੈਗਾ ਤੇ ਉਹਦੇ ਸਾਡ ਵਜੀ ਗਿਆ ਤੇ ਉਸ ਤੋਂ ਬਾਅਦ ਐਸ ਐਚਓ ਨੇ ਨੂੰ ਬੁਲਾਇਆ ਇਸ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ ਤੇ ਐਸ ਐਚਓ ਮੌਕੇ ਤੇ ਆ ਗਿਆ ਤੇ ਉਸ ਤੋਂ ਬਾਅਦ ਇਹਨਾਂ ਨੂੰ ਕੂ ਜਿਹੜੇ ਬੰਦੇ ਸੀਗੇ ਇਹਨੂੰ ਨਾਲ ਲੈ ਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈਗੀ ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਘੜਕਾ ਘੜਕਾ ਪਿੰਡ ਪੈਂਦਾ ਹੈਗਾ ਘੜਕਾ ਪਿੰਡ ਦੇ ਵਿੱਚ ਉਹਨੇ ਜਿਸ ਲਈ ਇੱਥੇ ਲੈ ਕੇ ਆਏ ਉਹਨੂੰ ਤੇ ਉਲਟੀ ਕਰਨ ਲਾ ਪਿਆ ਬੰਦਾ ਜਿਹੜਾ ਸੀਗਾ ਉਹਦੇ ਨਾਮ 'ਚ ਗੁਰਜਿੰਦਰ ਸਿੰਘ ਗੀਰੀਜ਼ ਬਿੱਲਾ ਜਿਹੜਾ ਸੀਗਾ ਉਲਟੀ ਕਰਨਾ ਪਿਆ ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬੇ ਦੇ ਵਿੱਚੋਂ ਪਿਸਤਲ ਕੱਢ ਕੇ ਤੇ ਐਸਐਚਓ 'ਤੇ ਫਾਇਰ ਕੀਤਾ ਹੈ ਐਸਐਚਓ ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦੇ ਆਂਗੇ ਜਿਹੜਾ ਗੁਰਜਿੰਦਰ ਸਿੰਘ ਗੀਰੀਜ਼ ਬਿੱਲਾ ਹੈਗਾ ਇਹਦੇ ਉੱਪਰ ਦੋ ਮੁਕਦਮੇ ਪਹਿਲੇ ਦਰਜ ਹੈਗੇ ਸ਼ਾਟਾ ਇਹ ਕਿਹੇ ਸ਼ਾਟਾ ਪਿੰਡ ਦੇ ਵਿੱਚ ਹੈਗਾ ਆਪਣਾ ਤਾਣਾ ਵਿੱਚ ਹੈਗਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ 302 302 ਦਾ ਵੀ ਇਹਦੇ ਉੱਪਰ ਹੈਗਾ ਇਨੇ ਪੁਲਿਸ ਦੇ ਉੱਪਰ ਵੀ ਗੋਡੀ ਚਲਾਈ ਹੋਈ 307 ਦਾ ਚਾਰਜ ਚੱਲਦਾ ਗਿਆ ਜਿਹੜਾ 302 ਦਾ ਹੈਗਾ ਉਹ ਚੱਲਦਾ ਆਪਣਾ ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਨੇ ਅੱਜ ਝਗੜਾ ਇਨੇ ਉੱਥੇ ਚੋਲਾ ਸਾਹਿਬ ਦੇ ਵਿੱਚ ਉੱਥੇ ਨੇ ਕੀਤਾ ਸੀ ਜੀ ਤੇ ਇੱਥੇ ਮੌਕਾ ਵਿਖਾਉਣ ਲਿਆ ਇਹ ਚ ਮੌਕਾ ਦਿਖਾਉਣ ਲੈ ਗਿਆ ਸੀ ਕਿ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ ਲੜਾਈ ਜਿਹੜਾ ਸਭ ਮੋੜ ਜਿਹੜਾ ਸੀ ਉਹ ਇੱਥੇ ਸੀਗਾ ਜੀ ਇਹ ਉਸ ਜਿਹੜਾ ਮੋੜ ਦਿਖਾਉਣ ਲੈ ਗਿਆ ਸੀ ਤੇਰੀ ਲੜਾਈ ਹੋਈ ਕਦੇ ਵਿੱਚ ਹੈਗੀ ਉਹ ਹੀ ਚਿੱਟੇ ਵਿੱਚ ਹੈਗੀ ਹੈ ਚਿੱਟਾ ਇਹਨਾਂ ਨੇ ਇਕੱਠਾ ਕਿਤੇ ਬਸ ਲੈ ਕੇ ਦੇਣ ਟੀਕੇ ਲਾਣੇ ਸੀਗੇ ਜੀ ਤੇ ਉਸ ਕਰਕੇ ਇੱਥੇ ਨਾਲ ਡਿਸਟ੍ਰਿਬਿਊਸ਼ਨ ਦੇ ਵਿਚਾਲੇ ਲੜਾਈ ਹੋ ਗਈ ਤੇ ਸਰ ਜਿਹੜਾ ਵੈਪਨ ਜਿਹੜਾ ਇਹਨੇ ਚ ਲਾਇਆ ਇਹ ਉਹਦੇ ਕੋਲ ਸੀ ਆਪਦੇ ਹਾਂ ਇਹਦੇ ਕੋਲ ਸੀਗਾ ਸਾਨੂੰ ਹੀ ਸੀਗਾ ਵੀ ਐਸਐਚ ਨੂੰ ਇਹ ਸੀਗਾ ਵੀ ਇੱਕ ਵੈਪਨ ਦੇ ਨਾਲ ਇਹਨੇ ਗੋਲੀ ਚਲਾਈ ਹੈ ਉਹੀ ਤਾਂ ਸਾਨੂੰ ਫੜਾਤਾ ਹੈਗੇ ਉਹ ਪਬਲਿਕ ਨੇ ਜੇ ਪੁਲਿਸ ਨੂੰ ਘੜਾਤਾ ਜੀ ਤੇ ਇਹਨੂੰ ਸਿਰਫ ਮੌਕਾ ਦੇਖਣ ਵਾਸਤੇ ਆ ਜੀ ਗੱਲ ਹੋਈ ਗਈ ਕਿੱਥੋਂ ਸ਼ੁਰੂ ਹੋਈ ਗਈ ਤਾਂ ਇਹਦੇ ਡੱਬ ਚ ਇੱਕ ਹੋਰ ਵੈਪਨ ਸੀ ਜਿਹੜੇ ਉਲਟੀ ਕਰਦਾ ਕਰਦਾ ਨੇ ਬੰਨ ਲਿਆ ਉਲਟੀ ਤਾਂ ਨਹੀਂ ਕੀਤੀ ਹੈ ਤੇ ਉਸ ਤੋਂ ਬਾਅਦ ਜਿਹੜੇ ਨੇ ਉਲਟੀ ਕਰਦਾ ਬੰਨ ਲਾ ਕੇ ਤੇ ਵਿਪਨ ਘੜ ਕੇ ਤੇ ਐਸ ਐਚ ਓ ਦੀ ਗੋਲੀ ਚਲਾਤੀ ਜਿੰਦੀ ਐਸ ਐਚ ਓ ਸਾਹ ਦਾ ਬਚਾਇਆ ਐਸ ਐਚ ਓ ਸਾਹ ਦਾ ਬਚਾਇਆ ਜੀ ਐਸ ਐਚ ਓ ਸਾਹ ਨੂੰ ਬਿਲਕੁਲ ਜਿੰਨ ਨੂੰ ਗੋਲੀ ਲੱਗੀ ਉਹਨੂੰ ਲੈ ਗਏ ਉਹਨੂੰ ਹਸਪੀਟਲ ਲੈ ਗਏ ਨੇ ਜੀ ਠੀਕ ਬਹੁਤ ਸੋਹਣਾ ਜਿਲ੍ਹਾ ਤਰਨਤਾਰਨ ਦੇ ਪਿੰਡ ਪਕੋਪੁਰ ਵਿਖੇ ਅੱਜ ਦੁਪਹਿਰ ਦੀ ਘਟਨਾ ਦੱਸੀ ਜਾ ਰਹੀ ਹੈ ਜਿਸ ਦੌਰਾਨ ਕੁਝ ਇੱਕ ਬਦਮਾਸ਼ ਵੱਲੋਂ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੱਤਾ ਗਿਆ ਸੀ ਔਰ ਇਸ ਮਾਮਲੇ ਵਿੱਚ ਪੁਲਿਸ ਵੱਲੋਂ ਜਵਾਬੀ ਫਾਇਰਿੰਗ ਕਰਨ ਦੌਰਾਨ ਉਸ ਬਦਮਾਸ਼ ਦੀ ਲੱਤ ਵਿੱਚ ਗੋਲੀ ਲੱਗਨ ਨਾਲ ਉਹ ਜ਼ਖਮੀ ਹੋ ਗਿਆ ਜਿਸ ਨੂੰ ਸਿਵਲ ਹਸਪਤਾਲ ਤਰਨਤਨ ਵਿਖੇ ਇਲਾਜ ਲਈ ਭੇਜ ਦਿੱਤਾ ਗਿਆ ਹੈ ਜਾਣਕਾਰੀ ਦੇ ਅਨੁਸਾਰ ਸੁਖਜਿੰਦਰ ਸਿੰਘ ਪੁੱਤਰ ਬਲਦੇਵ ਸਿੰਘ ਨਿਵਾਸੀ ਪਿੰਡ ਪੱਖੋਪੁਰ ਜੋ ਆਪਣੇ ਘਰ ਵਾਪਸ ਜਾ ਰਿਹਾ ਸੀ ਤਾਂ ਇਸ ਦੌਰਾਨ ਤਿੰਨ ਮੁਲਜ਼ਮ ਜਿਹੜੇ ਆ ਇੱਕ ਮੋਟਰਸਾਈਕਲ ਉੱਪਰ ਸਵਾਰ ਸਨ ਜਿਨ੍ਹਾਂ ਕੋਲ ਜੀਸੀ ਪਿਸਤੌਲ ਸੀ ਉਹਨਾਂ ਨੇ ਇਸ ਸੁਖਿੰਦਰ ਸਿੰਘ ਨੂੰ ਰਸਤੇ ਵਿੱਚ ਰੋਕਦੇ ਲੁੱਟ ਦਾ ਸ਼ਿਕਾਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਜਿਸ ਦੌਰਾਨ ਪਿੰਡ ਪੱਖੋਪੁਰ ਦੇ ਲੋਕਾਂ ਵੱਲੋਂ ਇਹਨਾਂ ਤਿੰਨਾਂ ਜਿਹੜੇ ਲੁਟੇਰੇ ਸੀ ਇਹਨਾਂ ਨੂੰ ਗ੍ਰਿਫਤਾਰ ਕਰਦੇ ਹੋਏ ਪੁਲਿਸ ਪਾਰਟੀ ਦੇ ਹਵਾਲੇ ਕਰ ਦਿੱਤਾ ਗਿਆ ਠਾਣਾ ਚੋਲਾ ਸਾਹਿਬ ਦੀ ਜਿਹੜੀ ਪੁਲਿਸ ਆ ਮੌਕੇ ਤੇ ਪਹੁੰਚ ਕੇ ਇਹਨਾਂ ਨੂੰ ਇਹਨਾਂ ਨੂੰ ਆਪਣੇ ਨਾਲ ਲੈ ਗਈ ਔਰ ਇਸ ਦੌਰਾਨ ਜਿਹੜੇ ਗ੍ਰਿਫਤਾਰ ਕੀਤੇ ਗਏ ਮੁਲਜ਼ਮ ਗੁਰਜਿੰਦਰ ਸਿੰਘ ਉਰਫ ਬਿੱਲਾ ਪੁੱਤਰ ਕੁਲਵੰਤ ਸਿੰਘ ਵਾਸੀ ਖਾਰਾ, ਈਮਾਨਦੀਪ ਸਿੰਘ ਪੁੱਤਰ ਨਿਸ਼ਾਨ ਸਿੰਘ ਵਾਸੀ ਖਾਰਾ ਅਤੇ ਜਸ਼ਨਦੀਪ ਸਿੰਘ ਪੁੱਤਰ ਹਰਪਾਲ ਸਿੰਘ ਨਿਵਾਸੀ ਪਿੰਡ ਘੜਕਾ ਵਾਸੋਂ ਇੱਕ ਪਿਸਤੌਲ ਬਰਾਮਦ ਕਰਦੇ ਹੋਏ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ। ਪੁਲਿਸ ਵੱਲੋਂ ਥਾਣਾ ਚੋਲਾ ਸਾਹਿਬ ਦੀ ਪੁਲਿਸ ਵੱਲੋਂ ਜਿਹੜੀ ਜਾਂਚ ਆਰੰਭ ਕੀਤੀ ਗਈ ਉਸ ਦੌਰਾਨ ਗੁਰਜਿੰਦਰ ਸਿੰਘ ਉਰਫ ਬਿੱਲਾ ਨੇ ਦੱਸਿਆ ਕਿ ਉਸ ਵੱਲੋਂ ਪਹਿਲਾਂ ਵੀ ਮੰਡ ਇਲਾਕੇ ਵਿੱਚ ਕੁਝ ਨਸ਼ੇ ਨੂੰ ਲੈ ਕੇ ਟਾਈਮ ਪਾਇਆ ਗਿਆ ਸੀ ਤਕਰਾਰ ਹੋਇਆ ਸੀ ਜਿਸ ਦੌਰਾਨ ਪੁਲਿਸ ਜਿਹੜੀ ਹੈ ਗੁਰਜਿੰਦਰ ਸਿੰਘ ਬਿੱਲਾ ਨੂੰ ਨਾਲ ਲੈ ਕੇ ਉਸ ਮੌਕਾ ਵੇਖਣ ਗਈ ਸੀ ਸ਼ਾਮ ਦੇਰ ਸ਼ਾਮ ਅੱਜ ਔਰ ਇਸ ਦੌਰਾਨ ਜਦੋਂ ਉਹ ਮੌਕੇ ਤੇ ਪੁੱਜਦੀ ਹੈ ਤਾਂ ਗੁਰਜਿੰਦਰ ਸਿੰਘ ਉਰ ਬਿੱਲਾ ਉਲਟੀ ਦਾ ਬਹਾਨਾ ਲਗਾ ਕੇ ਗੱਡੀ ਚੋਂ ਠੇਠਾ ਉਤਰਦਾ ਹੈ ਔਰ ਆਪਣੀ ਡੱਬ ਵਿੱਚੋਂ ਇੱਕ ਦੇਸੀ ਪਿਸਤੌਲ ਨਹੀਂ ਪੁਲਿਸ ਪਾਰਟੀ ਉੱਪਰ ਹਮਲਾ ਕਰ ਦਿੰਦਾ ਹੈ ਇਸ ਮੌਕੇ ਦੀ ਜਦੱਕ ਨੂੰ ਵੇਖਦੇ ਹੋਏ ਥਾਣਾ ਚੋਲਾ ਸਾਹਿਬ ਦੇ ਐਸਐਚਓ ਰਾਜਕੁਮਾਰ ਵੱਲੋਂ ਜਵਾਬੀ ਕਾਰਵਾਈ ਕਰਦੇ ਹੋਏ ਫਾਇਰ ਕੀਤਾ ਜਾਂਦਾ ਜਿਸ ਨਾਲ ਗੁਰਜਿੰਦਰ ਸਿੰਘ ਔਰ ਬਿੱਲਾ ਜਿਹੜਾ ਉਹ ਜ਼ਖਮੀ ਹੋ ਜਾਂਦਾ ਹੈ ਔਰ ਇਸ ਦੌਰਾਨ ਜਿਹੜਾ ਸੁਖਜਿੰਦਰ ਸਿੰਘ ਹੈ ਜਿਸ ਨੂੰ ਲੁੱਟ ਦਾ ਸ਼ਿਕਾਰ ਬਣਾਇਆ ਗਿਆ ਸੀ ਉਸ ਨੂੰ ਵੀ ਇਹਨਾਂ ਤਿੰਨਾਂ ਮੁਲਜ਼ਮਾਂ ਵੱਲੋਂ ਮੌਕੇ ਤੇ ਗੋਲੀ ਮਾਰੀ ਗਈ ਸੀ ਔਰ ਉਸ ਨੂੰ ਵੀ ਸਿਵਲ ਹਸਪਤਲ ਤਰਨਤਨ ਵਿਖੇ ਇਲਾਜ ਲਈ ਭੇਤੀ ਕਰਵਾਇਆ ਗਿਆ ਹੈ ਪੁਲਿਸ ਵੱਲੋਂ ਤਿੰਨਾਂ ਮੁਲਜ਼ਮਾਂ ਹਾਂ ਖਿਲਾਫ ਪਰਚਾ ਦਰਜ ਕਰਦੇ ਹੋਏ ਅਗਲੇਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਹਾਲਾਂਕਿ ਪੁਲਿਸ ਵੱਲੋਂ ਇਸ ਸਬੰਧੀ ਕੋਈ ਵੀ ਬਾਈਟ ਹਲੇ ਤੱਕ ਨਹੀਂ ਦਿੱਤੀ ਗਈ ਔਰ ਪੁਲਿਸ ਵੱਲੋਂ ਇਸ ਬੰਦੀ ਪ੍ਰੈਸ ਕਟ ਜਾਰੀ ਕਰ ਦਿੱਤਾ ਗਿਆ ਹੈ ਇਹ ਰਾਜ ਮੈਨੂੰ ਪੈਸੇ ਕੌਣ ਪੈਸੇ ਇਹ ਮੁੰਡੇ ਜਿਹੜੇ ਉਲਟੇ ਦੇ ਕਿੱਥੇ ਕਿਹੜੀ ਜਗ੍ਹਾ ਸਾਡੇ ਛੜਕਦੇ ਪਖੋ ਪਰੋਂ ਰਾਣੀ ਬਲਾਂ ਨੂੰ ਛੜਕ ਜਾਂਦੀ ਹੈ ਇਹ ਮੈਂ ਦਿੰਦਾ ਨਹੀਂ ਹਾਂ ਤੇ ਉਹਨਾਂ ਨੇ ਕੋਲੀ ਮਾਰਤੀ ਤੇ ਬਾਟੇ ਤੇ ਹਾਂਜੀ ਹੋਰ ਤੇ ਹਾਂਜੀ ਪਤਰੀ ਜੀ ਮੋਟਰ ਖੜੋਤ ਕਿੰਨੀ ਵਧੀ ਘਟਨਾ ਹਾਂਜੀ ਕਿੰਨੇ ਵਜੇ ਆਇਆ? ਕਿੱਪਾ ਕਿਨੇ ਵਜੇ ਆਇਆ? ਐ ਇੱਕ ਇੱਕ ਦੋ ਵਜੇ ਦੀ ਦੁਪਹਿਰੇ ਹਾਂਜੀ ਟ੍ਰੀਕ ਕੰਮ ਕਰਦੇ ਨੇ ਖੇਤੀਬਾੜੀ ਦੇ ਕੋਈ ਆਪਸ ਵਿੱਚ ਵੀ ਕੋਈ ਲੜਾਈ ਚ ਬੰਦ ਤੋਂ ਪਾਇਆ ਜਾਂ ਕੀ ਨਾ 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 ਕੋਈ ਗੱਲ ਨਹੀਂ ਹੈ ਕੋਈ ਗੱਲ ਨਹੀਂ ਹੈ ਨਾ ਜੀ ਤੁਹਾਡੇ ਗੋਲੀ ਵਿੱਚ ਜੀ ਹਾਂਜੀ ਹੋਰ ਕਿੱਥੇ ਸੱਟ ਸੁੱ ਲਈ ਕੋਈ ਹੋਰ ਨਹੀਂ ਹੋਰ ਨਹੀਂ ਕੋਈ ਸੱਟ ਤੇ ਫਿਰ ਉਸ ਤੋਂ ਬਾਅਦ ਉਸ ਤੋਂ ਬਾਅਦ ਜੀ ਹੱਥੋਂ ਭਾਈ ਹੁੰਦੇ ਰਿਹਾ ਫਿਰ ਭੱਜ ਗਏ ਫਿਰ ਸਾਡੇ ਤੇ ਮਨੂੰ ਫਿਰ ਹਿੰਦ ਦੇ ਲੋਕਾਂ ਨੇ ਫੜ ਲਿਆ ਇਹਨਾਂ ਨੂੰ ਤੇ ਪੁਲਿਸ ਦੇ ਦਿੱਤਾ ਇਹਨਾਂ ਦੀ ਗੁਲੀ ਕਿਦਾਂ ਕੀਤੀ ਹੋ ਨਹੀਂ ਪਤਾ ਜੀ ਤੁਹਾਡਾ ਨਾਮ ਤੋਂ ਦੋਣਾ ਕੀ ਹੈ ਸੁਵਿੰਦਰ ਸਿੰਘ ਸਾਨਾ ਬਲਦੇਸੋਂ ਬਸੀ ਫਕੂਬਰ ਅਪਣਾ ਅਸਲ ਕਿੱਥੇ ਆਏ ਜੀ ਹਸਪਤਾਲ ਤੋਂ ਕੀ ਮੰ ਕਰਦੇ ਨਾਇਰ ਵਿਦੋ ਵੀ ਤੁਹਾਡਾ ਨਾਮ ਡਾਕਟਰ ਪੰਨੂ ਸ੍ਰੀ ਜੀ ਸਿਵਲ ਹਸਪਤਾਲ ਤੋਂ ਜੇ ਕੋਈ ਪੇਸ਼ੈਂਟ ਦੇਖੋ ਜਿਹੜਾ ਪੁਲਿਸ ਕਸਟਡੀ ਚ ਪੇਸ਼ੈਂਟ ਆ ਉਹ ਉਹਦੇ ਆਪਣਾ ਖਾਰਾ ਪਿੰਡ ਦਾ ਹੈਗਾ ਗੁਰਵਿੰਦਰ ਸਿੰਘ ਉਹਦਾ ਨਾਮ ਆ ਤਾਂ ਉਹ ਪੁਲਿਸ ਕਸਟਡੀ ਪੁਲਿਸ ਲੈ ਕੇ ਆਈ ਆ ਉਹਦੇ ਦੀ ਫਾਇਰਆਰਮ ਇੰਜਰੀ ਦੀ ਵੀ ਸ਼ਾਇਦ ਉਹਦੇ ਹਿਸਟਰੀ ਹੈਗੀ ਆ ਉਹਦੇ ਜ਼ਖਮ ਹੈਗੇ ਆ ਦੋ ਤਤ ਦੇ ਉੱਪਰ ਤੇ ਪੁਲਿਸ ਹੀ ਸਾਡੇ ਕੋਲ ਲੈ ਕੇ ਆਈ ਆ ਤੇ ਅਸੀਂ ਉਹਦਾ ਇਲਾਜ ਕਰ ਰਹੇ ਆ ਤੇ ਉਹ ਇਸ ਟਾਈਮ ਉਹਦੀ ਹਾਲਤ ਜਿਹੜੀ ਆ ਠੀਕ ਕੋਈ ਜ਼ਿਆਦਾ ਨਾਜ਼ੁਕ ਨਹੀਂ ਹੈਗੀ ਦਿੱਤੇ ਰੱਖਿਆ ਗਿਆ ਸਿਗਨਲ ਥੋੜਾ ਥੋੜਾ ਹਾਂਜੀ ਸੇਵਾ ਗੁਰੂ ਕਿਥੇ ਰੱਖਿਆ ਗਿਆ ਉਹਨੂੰ ਅਸੀਂ ਜੀ ਆਪਣਾ ਜਿਹੜਾ ਪ੍ਰिजनਰ ਰਿਵਾਰਡ ਹੈਗੀ ਆ ਸਾਡਾ ਮਤਲਬ ਅਸੀਂ ਆਪਾਂ ਅੰਡਰ ਕਸਟਡੀ ਪੇਸ਼ੈਂਟ ਜਿੱਥੇ ਰੱਖਦੇ ਆ ਅਸੀਂ ਉੱਥੇ ਰੱਖਿਆ ਜੀ ਉਹਨੂੰ ਅਸੀਂ ਸਰ ਦੂਸਰਾ ਜਿਹੜਾ ਇੱਕ ਹੋਰ ਆਇਆ ਦੂਸਰਾ ਵੀ ਇੱਕ ਹੋਰ ਆ ਜੀ ਉਹਦੇ ਵੀ ਜਿਹੜੀ ਹਿਸਟਰੀ ਇਹੋ ਹੀ ਆ ਫਾਇਰ ਆਰਮ ਇੰਜਰੀ ਦੀ ਹਿਸਟਰੀ ਆ ਤੇ ਉਹ ਵੀ ਪੇਸ਼ੈਂਟ ਜਿਹੜਾ ਉਹ ਮਤਲਬ ਬਾਹਰ ਸਾਈਡ ਤੋਂ ਹੀ ਆਇਆ ਤੇ ਉਹਦੇ ਵੀ ਜਿਹੜੀ ਆ ਹਾਲਤ ਜਿਹੜੀ ਆ ਇਸ ਵੇਲੇ ਠੀਕ ਆ ਕੋਈ ਉਹ ਵੀ ਕਸਟਡੀ ਵਿੱਚ ਹੈ ਜੀ ਉਹ ਵੀ ਆਪਣਾ ਜੀ ਪਖੋਪੁਰ ਤੋਂ ਆਇਆ ਜੀ ਚੋਲੇ ਕੋਲੋਂ ਇਹ ਦੋਨੇ ਪੁਲਿਸ ਕਸਟਡੀ ਚ ਨਹੀਂ ਨਹੀਂ ਜੀ ਸਾਡੇ ਕੋਲ ਜਿਹੜਾ ਉੱਪਰ ਪੁਲਿਸ ਵਾਲਾ ਵੱਖਰਾ ਪੇਸ਼ੈਂਟ ਆ ਉਹ ਪੁਲਿਸ ਕਸਟਡੀ ਜੋ ਵੱਖਰਾ ਹੈ ਇਹ ਦੂਸਰਾ ਪੇਸ਼ੈਂਟ ਜਿਹੜਾ ਉਹ ਵੱਖਰਾ ਆ ਦੋਨੋਂ ਪੇਸ਼ੈਂਟ ਆ ਅਲੱਗ ਨੇ ਉਹ ਨਾਰਮਲ ਪੇਸ਼ੈਂਟ ਲੱਗਦਾ ਹੈ ਪੈਰ ਲੱਗਾ ਹੋਇਆ ਮਤਲਬ ਹਾਂਜੀ ਹਿਸਟਰੀ ਤਾਂ ਇਹੋ ਦੇ ਰਹੇ ਆ ਵੀ ਸਾਡੇ ਗੋਲੀ ਵੱਜੀ ਆ ਜੀ ਉਹਨਾਂ ਨੇ ਹਾਂਜੀ ਦੋਵੇਂ ਦੋਨਾਂ ਨੇ ਇਹ ਜੀਗਾ ਸਬ ਇੰਸਪੈਕਟਰ ਵੀਪਨ ਕੁਮਾਰ ਹੈਗੇ ਆਪਣੇ ਚੋਲਾ ਸਾਹਿਬ ਥਾਣੇ ਦੇ ਲੱਗੇਗੇ ਇਹ ਗਸ਼ਤ ਪਾਰਟੀ ਦੇ ਵਿੱਚ ਸੀਗੇ ਤੇ ਗਸ਼ਤ ਕਰ ਰਹੇ ਸੀਗੇ ਤੇ ਪਬਲਿਕ ਦੇ ਬੰਦਿਆਂ ਨੇ ਦੋ ਬੰਦੇ ਸੀਗੇ ਉਹ ਇਹਨਾਂ ਨੂੰ ਫੜਾਇਆ ਤੇ ਨਾਲ ਇੱਕ ਵੈਪਰ ਫੜਾਇਆ ਗਿਆ ਵੀ ਇਹਨਾਂ ਬੰਦਿਆਂ ਨੇ ਜਿਹੜੇ ਆ ਕਿ ਕਿਸੇ ਨੂੰ ਸ਼ੂਟ ਕੀਤਾ ਹੈਗਾ ਤੇ ਉਹਨੂੰ ਪਤ ਨਹੀਂ ਹਸਪੀਟਲ ਲੈ ਗਿਆ ਗਿਆ ਤੇ ਉਹਨਾਂ ਦਾ ਬੰਦਿਆਂ ਨਾਮ ਜਿਹੜਾ ਸੀਗਾ ਮਨਦੀਪ ਸਿੰਘ ਐਡੀਐਸ ਮੰੰਨਾ ਤੇ ਗੁਰਜਿੰਦਰ ਸਿੰਘ ਜੇਲियस ਬਿੱਲਾ ਇਹ ਦੋ ਬੰਦੇ ਜਿਹੜੇ ਸੀਗੇ ਫੜੇ ਸੀਗੇ ਤੇ ਜਿਹੜੇ ਬੰਦੇ 60 ਵਜੇ ਸੀਗੀ ਜਿਹਦੇ ਗੋਲੀ ਵੱਜੀ ਗਈ ਸੁਖਵਿੰਦਰ ਸਿੰਘ ਜੇਲियस ਬਿੱਲਾ ਹੈਗਾ ਤੇ ਉਹਦੇ 60 ਵਜੇ ਗਿਆ ਤੇ ਉਸ ਤੋਂ ਬਾਅਦ ਐਸਐਚਓ ਨੇ ਨੂੰ ਬੁਲਾਇਆ ਜੇ ਸਬ ਇੰਸਪੈਕਟਰ ਨੇ ਮੌਕੇ ਤੇ ਜਾਣ ਵਾਸਤੇ ਤੇ ਐਸਐਚਓ ਮੌਕੇ ਤੇ ਆਗੇ ਤੇ ਉਸ ਤੋਂ ਬਾਅਦ ਇਹਨਾਂ ਨੂੰ ਕਪੂ ਜਿਹੜੇ ਬੰਦੇ ਸੀਗੇ ਇਹਨਾਂ ਨੂੰ ਨਾਲ ਲੈ ਆ ਕੇ ਵੀ ਤੁਹਾਡੀ ਲੜਾਈ ਕਿੱਥੇ ਹੋਈਗੀ ਤੇ ਇਹ ਜਿਹੜਾ ਪਿੰਡ ਪੈਂਦਾ ਹੈਗਾ ਕੜਕਾ ਕੜਕਾ ਪਿੰਡ ਪੈਂਦਾ ਹੈਗਾ ਕੜਕਾ ਪਿੰਡ ਦੇ ਵਿੱਚ ਉਹਨੇ ਜਿਸ ਲਈ ਇੱਥੇ ਲੈ ਕੇ ਆਏ ਉਹਨੂੰ ਤੇ ਉਲਟੀ ਕਰਨ ਲਾ ਪਿਆ ਬੰਦਾ ਜਿਹੜਾ ਸੀਗਾ ਉਹਦਾ ਨਾਮ ਸੀ ਗੁਰਜਿੰਦਰ ਸਿੰਘ ਅਲਿਸ ਬਿੱਲਾ ਜਿਹੜਾ ਸੀਗਾ ਉਲਟੀ ਕਰਨ ਲਾ ਪਿਆ ਉਲਟੀ ਕਰਦੇ ਕਰਦੇ ਉਹਨੇ ਆਪਣੇ ਡੱਬ ਦੇ ਵਿੱਚੋਂ ਪਿਸਤਲ ਕੱਢ ਕੇ ਤੇ ਐਸਐਚਓ ਦੇ ਫਾਇਰ ਕੀਤਾ ਹੈ ਐਸਐਚਓ ਨੇ ਨਾਲ ਦੀ ਨਾਲ ਸੰਭਲ ਕੇ ਤੇ ਨਾਲ ਉਹਦੇ ਸ਼ੂਟ ਕੀਤਾ ਗਿਆ ਤੇ ਉਹਦੀ ਲੱਤ ਤੇ ਲੱਗੀ ਸੀਗੀ ਇਹ ਜਿਹੜਾ ਥੋੜਾ ਮੈਂ ਬੈਕਗ੍ਰਾਉਂਡ ਦੱਸ ਦੇਣਾ ਚਾਹੁੰਦੇ ਆਂਗੇ ਜਿਹੜਾ ਗੁਰਜਿੰਦਰ ਸਿੰਘ ਗੀਰੀਜ਼ ਬਿੱਲ ਹੈਗਾ ਇਹਦੇ ਉੱਪਰ ਦੋ ਮੁਕਦਮੇ ਪਹਿਲੇ ਦਰਜ ਹੈਗੇ ਛਾੜਾ ਇਹ ਕਿਹ ਛਾੜਾ ਪਿੰਡ ਦੇ ਵਿੱਚ ਹੈਗਾ ਆਪਣਾ ਤਾਣਾ ਵਿੱਚ ਹੈਗਾ ਜਿਹੜਾ ਅੰਮ੍ਰਿਤਸਰ ਦੇ ਵਿੱਚ ਹੈਗਾ 302 302 ਦਾ ਵੀ ਇਹਦੇ ਉੱਪਰ ਹੈਗਾ ਇਹਨੇ ਪੁਲਿਸ ਦੇ ਉੱਪਰ ਵੀ ਗੋਲੀ ਚਲਾਈ ਹੋਈ 307 ਦਾ ਛਾੜੇ ਚੱਲਦਾ ਗਿਆ ਜਿਹੜਾ 302 ਦਾ ਹੈਗਾ ਉਹ ਚੱਲ ਰਿਹਾ ਆਪਣਾ ਝਗੜਾ ਕਿਹੜੀ ਜਗ੍ਹਾ ਕੀਤਾ ਸਰ ਇਹਨੇ ਅੱਜ ਝਗੜਾ ਇਹਨੇ ਉੱਥੇ ਚੋਲਾ ਸਾਹਿਬ ਦੇ ਵਿੱਚ ਉਥੇ ਨੇ ਕੀਤਾ ਸੀ ਜੀ ਤੇ ਇੱਥੇ ਮੌਕਾ ਵਿਖਾਉਣ ਲਿਆ ਇੱਥੇ ਮੌਕਾ ਦਿਖਾਉਣ ਲੈ ਗਿਆ ਸੀ ਕਿ ਮੇਰੇ ਸਾਡੀ ਪਹਿਲੇ ਇੱਥੇ ਲੜਾਈ ਹੋਈ ਹੈ ਲੜਾਈ ਜਿਹੜਾ ਉਹ ਮੋੜ ਜਿਹੜਾ ਸੀ ਉਹ ਇੱਥੇ ਸੀਗਾ ਜੀ ਇਹ ਉਹ ਜਿਹੜਾ ਮੋੜ ਦਿਖਾਉਣ ਲੈ ਗਿਆ ਸੀ ਤੇਰੀ ਲੜਾਈ ਹੋਈ ਕਦੇ ਵਿੱਚ ਹੈਗੀ ਉਹ ਹੀ ਚਿੱਟੇ ਵਿੱਚ ਹੈਗੀ ਹੈ ਚਿੱਟਾ ਇਹਨਾਂ ਨੇ ਇਕੱਠਾ ਕਿਤੇ